ਬਿਲਕੁਲ ਹੋਈ ਹੈ ਤੇ ਹਰਜਿੰਦਰ ਨੇ ਮੈਨੂੰ ਇਹ ਵਾਲੀ ਗੱਲ ਦੱਸੀ ਕਿ ਉਹਦੇ ਸਿਰ ਤੇ ਦਸਤਾਰ ਨਹੀਂ ਸੀ ਔਰ ਸਭ ਤੋਂ ਪਹਿਲਾ ਕੰਮ ਮੈਂ ਇਹੀ ਕੀਤਾ ਕਿ ਅੰਦਰ ਹੀ ਜਿਹੜੀ ਹੈ ਮੈਂ ਉਹ ਜੇਲ੍ਹ ਵਾਲਿਆਂ ਨਾਲ ਗੱਲਬਾਤ ਕਰ ਲਈ ਹੈ, ਉਹਨਾਂ ਦੇ ਜਿਹੜੇ ਡਿਪਟੀ ਹੈ ਉਹਨਾਂ ਨਾਲ ਗੱਲਬਾਤ ਕਰ ਲਈ ਹੈ। ਉਹਨਾਂ ਨੇ ਐਗਰੀ ਕਰ ਲਿਆ ਕਿ ਉਹ ਆਪਣਾ ਪ੍ਰੋਸੀਜਰ ਪੂਰਾ ਫਾਲੋ ਕਰਕੇ ਤੇ ਹਰਜਿੰਦਰ ਦੀ ਜਿਹੜੀ ਦਸਤਾਰ ਹੈ ਉਹ ਜਲਦੀ ਤੋਂ ਜਲਦੀ ਪੁੱਜਦੀ ਕਰਨਗੇ। ਇਹ ਮੇਰੀ ਗੱਲਬਾਤ ਹੋ ਗਈ ਹੈ। ਉਹਨਾਂ ਨੇ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਐਕਸੈਪਸ਼ਨ ਦੇ ਕੇ ਤੇ ਹਰਜਿੰਦਰ ਦੀ ਜਿਹੜੀ ਦਸਤਾਰ ਹੈ ਉਹਨੂੰ ਦਿਆਂਗੇ। ਅ, ਨੌਜਵਾਨ ਹਰਜਿੰਦਰ ਹੈ ਤੇ ਜਿਹੜੇ ਤਿੰਨ ਉਦਣ ਉਸ ਹਾਦਸੇ 'ਚ ਪੂਰੇ ਹੋਏ ਆ, ਇਹ ਇਕੱਠਾ ਹੈ। ਹਰਜਿੰਦਰ ਜਿਹੜਾ ਕੋਈ ਹੈ ਉਹ ਕੋਈ ਅੱਤਵਾਦੀ ਨਹੀਂ ਹੈ ਜਾਂ ਹਰ- ਹਰਜਿੰਦਰ ਨੇ ਕਿਸੇ ਦੀ ਜਾਨ ਜਿਹੜੀ ਆ ਉਹ ਮਿੱਥ ਕੇ ਨਹੀਂ ਲਈ। ਇਹ ਇੱਕ ਹਾਦਸਾ ਸੀ ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਸੋ ਇਹ ਆਪਾਂ ਸਾਰੇ ਇਸ ਨੂੰ ਅ, ਰਾਜਨੀਤਿਕ ਰੰਗਤ ਜਿਹੜੀਆਂ ਕੈਲੀਫੋਰਨੀਆ ਤੇ ਫਲੋਰੀਡਾ ਵਾਲੀ ਸਟੇਟਾਂ ਦੇ ਰਹੀਆਂ, ਉਹ ਨਾ ਦਈਏ। ਪਹਿਲਾਂ ਵਿਕਟਮਸ ਦੇ ਨਾਲ ਖਲੋਈਏ, ਮੇਕ ਸ਼ੋਰ ਕਰੀਏ ਕਿ ਉਹਨਾਂ ਦੀ ਟੇਕ ਕੇਅਰ ਕਰੀਏ। ਔਰ ਇਹਦੇ ਵਿੱਚ ਹੀ ਡਾਕਟਰ ਬਖਸ਼ੀਸ਼ ਸਿੰਘ sandhu ਨੇ ਸਵੇਰੇ ਮੈਨੂੰ ਇਹ ਕਿਹਾ ਸੀ ਕਿ ਸਿੱਖਸ ਫਾਰ ਜਸਟਿਸ ਵੱਲੋਂ ਇੱਕ ਲੱਖ ਡਾਲਰ ਜਿਹੜਾ ਹੈ ਉਹ ਫਲੋਰੀਡਾ ਦੇ ਗਵਰਨਰ ਆਫਿਸ, ਜਿਹੜਾ ਗਵਰਨਰ ਡੀਸੈਂਟਿਸ ਹੈ, ਉਹਦੇ ਆਫਿਸ ਨਾਲ ਮਿਲ ਕੇ ਉਹ ਵਿਕਟਮ ਪਰਿਵਾਰਾਂ ਨੂੰ ਦੇਣਗੇ।